ਦੇ ਸਬੰਧ ਸੀ ਕਿ ਤੁਹਾਡੇ ਘਰ ਤੋਂ ਮਿਲਣ ਦਾ ਉਸ ਦਾ ਮੇਰੇ ਜੀ ਕਿਸੇ ਨਾਲ ਕੋਈ ਸਬੰਧ ਨਹੀਂ ਸੀ ਉਸ ਸਮੇਂ ਉਹਨੇ ਇੱਕ ਸਾਲ ਤੋਂ ਪਹੁੰਚ ਕਰਦਾ ਫੋਨ ਉਹਦੇ ਆਉਂਦੇ ਸੀ ਕਿਹ ਰਾਈ ਮੈਂ ਪੰਜ ਪਿਆਰਾਂ ਨੂੰ ਮਿਲਣਾ ਤੇ ਉਹ ਇਸ ਬੰਦ ਮੈਂ ਨਾ ਕਹਿੰਦਾ ਮੈਂ ਵੇਖਣਾ ਚਾਹਣਾ ਉਹ ਕਿਹੜੇ ਪੰਜ ਪਿਆਰੇ ਮੈਂ ਤਾਂ ਸਰਕਾਰ ਨੂੰ ਚਿੱਠੀ ਲਿਖੀ ਜਿਨ੍ਹਾਂ ਨੇ ਉਹਨੇ ਜੀ ਸਰਕਾਰ ਦੇ ਹੁੰਦਿਆ ਇਹਨਾਂ ਨੂੰ ਤਲਬਗੀਦਾ ਜਹੇਦਾਰ ਨੂੰ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਜੀ ਕਹਿੰਦਾ ਮੈਂ ਇਸ ਸੰਬੰਧ ਗਏ ਮੇਰਾ ਕੋਈ ਲੈਣਾ ਉਹਨੇ ਨਾ ਹੀ ਸਾਨੂੰ ਸਿਆਸੀ ਪੱਖ ਤੋਂ ਕੋਈ ਗੱਲ ਕੀਤੀ ਸਾਡੇ ਨਾਲ ਇੱਕ ਤੋਂ ਵੱਧ ਵਾਰੀ ਵੀ ਤੁਸੀਂ ਮਿਲੇ ਨਾ ਜੀ ਨਾ ਹੀ ਇੱਕ ਵਾਰ ਕੁਹੇ ਵਾਰ ਨਹੀਂ ਕੋਈ ਸਬੂਤ ਦੇ ਦੇ ਇੱਕੋ ਵਾਰ ਸਾਡੇ ਘਰੋਂ ਆਪ ਚੱਲ ਕੇ ਆ ਬਿਲਕੁਲ ਹੀ ਮਿਲੇ ਕੋਈ ਕੋਈ ਸਬੂਤ ਦੇ ਦੇ ਪੇਸ਼ ਕਰਦੇ ਪਏ ਸਾਨੂੰ ਮਿਲੇ ਇਹ ਤਾਂ ਭਈ ਉਹ ਹੀ ਦੱਸ ਸਕਦਾ ਨਾ ਜਿਹੜਾ ਬੋਲ ਰਿਹਾ ਅਸੀਂ ਸਵਾਲ ਕਰਦੇ ਬਲਟਾ ਵਿਰਸਾ ਸਿੰਘ ਬਲਟੋਆ ਇਹਨਾਂ ਦੇ ਘਰ ਕੀ ਲੈਣ ਆਇਆ ਸੀ ਤੇ ਜਿੰਦਰ ਸਿੰਘ ਮਹਿਤਾ ਆਇਆ ਸੀ ਨਾਲ ਗਰਮੀ ਸਿੰਘ ਉਹਨਾਂ ਦਾ ਜਿਹੜਾ ਸਾਲਾ ਹੀ ਉਹ ਆਇਆ ਸੀ ਨਹੀਂ ਵਾਪਸੀ ਦੀ ਗੱਲ ਕਰਨ ਵਾਸਤੇ ਆਇਆ ਸੀ ਤੇ ਕੀ ਆਪਾਂ ਉਹਨਾਂ ਕੋ ਵੇਖਿਆ ਵਾਪਸ ਹੋ ਗਏ ਆ ਕਿ ਉਹ ਜਿਹੜੀਆਂ ਜੋ ਸਾਨੂੰ ਸ਼ਰਤਾਂ ਰੱਖਦਾ ਸੀ ਮੰਨ ਲਈ ਮਨਜ਼ੂਰ ਕਰ ਲਈਏ ਉਹ ਬਾਅਦ ਵਿੱਚ 31 ਤਰੀਕ ਨੂੰ ਇਹਨਾਂ ਮੇਰੀ ਰਿਟਾਇਰਮੈਂਟ ਦੀ ਚਿੱਠੀ ਕੱਢੀ ਤੇ ਇਹਨਾਂ ਨੂੰ ਨਾਲ ਹੀ ਡਿਸਮਿਸ ਕੀਤਾ ਹਾਂ ਹਾਂ ਮੈਨੂੰ ਇਹਨਾਂ ਨੇ ਕੀਤਾ ਨਾ ਨਹੀਂ ਨਹੀਂ 1 ਮਿੰਟ ਬਾਅਦ ਵਿੱਚ ਕੀਤਾ ਨਾ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਸਸਪੈਂਡ ਕੀਤਾ ਸੀ ਇਕੱਠਿਆਂ ਨੂੰ ਪਹਿਲਾਂ ਨਹੀਂ ਬਰਖਾਸਤ ਤੇ ਬਾਅਦ ਵਿੱਚ ਕੀਤਾ ਨਾ 31 ਨੂੰ ਕੇਜਰੀਵਾਲ ਯਾਰ ਮੈਂ ਤਾਂ ਹਾਂ ਕੇਜਰੀਵਾਲ 31 1 2017 ਨੂੰ ਇਹਨਾਂ ਦੇ ਘਰ ਵਿੱਚ ਆਇਆ ਸੀ ਉਦੋਂ 2 ਦਿਨ ਬਾਅਦ ਅਸੀਂ ਪ੍ਰੈਸ ਕਾਨਫਰੰਸ ਵਿੱਚ ਆਪਣੇ ਪੱਤਰਕਾਰਾਂ ਨੂੰ ਪੱਤਰ ਭੇਜਿਆ ਸੀ ਕਿ ਬਾਦਲਾਂ ਨੂੰ ਛੱਡ ਕੇ ਹੋਰ ਜਿੰਨੂੰ ਮਰਜ਼ੀ ਕੋਈ ਵੋਟ ਪਾਵੇ ਪਰ ਬਾਤਲਾਂ ਨੂੰ ਬਾਦਲਾਂ ਨੂੰ ਕੋਈ ਵੋਟ ਨਾ ਇਹ ਅਸੀਂ ਅਗਲੇ ਦਿਨ ਹੀ ਸਪਸ਼ਟੀਕਰਨ ਦੇ ਦਿੱਤਾ ਸੀ ਕਿੰਨੇ ਚੰਗੇ ਕਰਤਾਰਵਾਰੇ ਪੰਥਕ ਉਮੀਦਵਾਰ ਜਿਹੜੇ ਹੈਗੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ ਜਾਣ ਪਰ ਬਾਦਲ ਪਰਿਵਾਰ ਨੂੰ ਨਾ ਪਾਈਆਂ ਜਾਣ ਇਹ ਅਸੀਂ ਉਦੋਂ ਵੀ ਕਿਹਾ ਸੀ ਅੱਜ ਵੀ ਕਹਿੰਦੇ ਹਾਂ ਦੂਸਰੀ ਗੱਲ ਜਿਹੜਾ ਇੱਕ ਬਲਟਾ ਸਿੰਘ ਆਪਣਾ ਵਿਰਸਾ ਸਿੰਘ ਬਲਟੋਵਾ ਨੇ ਇੱਕ ਖਵਾਲ ਕੀਤਾ ਹੈ ਕਿ ਸੁਲਤਾਨਪੁਰ ਲੋਧੀ 4 ਵਜੇ ਪੁਲਿਸ ਆਣ ਕੇ ਉੱਥੇ ਆਈ ਹੈ ਤੇ ਇਹਨਾਂ ਬਾਰੇ ਬੋਲੇ ਕਿਉਂ ਨਹੀਂ ਉੱਥੇ ਜਿਹੜਾ ਹੈਗਾ ਸੀ ਉਹ ਦੋ ਜਥਿਆਂ ਦਾ ਆਪਸੀ ਲੜਾਈ ਸੀ ਉੱਥੇ ਕੋਈ ਧਰਨਾ ਨਹੀਂ ਲੱਗਾ ਹੋਇਆ ਜਾਂ ਉੱਥੇ ਕੋਈ ਉਹ ਲੋਕ ਨਹੀਂ ਬੈਠੇ ਜਿਹੜੇ ਆਂਦੇ ਪੀ ਸਾਨੂੰ ਇਨਸਾਫ ਚਾਹੀਦਾ ਉਹ ਇਹੋ ਜੀ ਕੋਈ ਗੱਲ ਨਹੀਂ ਉਹਨਾਂ ਦੋਹਾਂ ਧਰਿਆਂ ਦੀ ਆਪਣੀ ਬਿਮਾਰ ਲੜਾਈ ਸੀ ਤੇ ਲੜਾਈ ਕਰਕੇ ਉੱਥੇ ਬੰਦਾ ਮਰਿਆ ਮਰਿਆ ਉਹਨ ਪੰਜਾਬ ਸਰਕਾਰ ਉਹਨਾਂ ਨੂੰ ਕੀ ਕਰਦੀ ਨਹੀਂ ਕਰਦੀ ਸਾਡਾ ਕੋ ਉਹਨਾਂ ਨਾਲ ਤਾਲੁਕਤ ਨਹੀਂ ਹੈ ਠੀਕ ਹੈ ਥੋੜਾ ਪਰੇ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੈਸ ਨੋਟ ਪੰਜ ਸਿੰਘਾਂ ਨੇ ਵਿਰਸਾ ਸਿੰਘ ਬਲਟੋਹਾ ਵੱਲੋਂ ਦੋਸ਼ ਲਗਾਏ ਜਾਣ ਦੇ ਬਾਅਦ ਕੀਤੀ ਸਵਾਲਾਂ ਨਾਲ ਘੇਰਾਬੰਦੀ ਅੰਮ੍ਰਿਤਸਰ 22 ਜਨਵਰੀ ਗੁਰਮੀਤ RAM ਰਹੀਮ ਨੂੰ ਬਿਨ ਮਾਫੀ ਮੰਗਲ ਦਾ ਵਿਰੋਧ ਕਰਨ ਕਰਕੇ ਬਰਖਾਸਤ ਪੰਜ ਸਿੰਘਾਂ ਨੇ ਅਕਾਲੀ ਦਲ ਦੇ ਬਲਾਰੇ ਵਰਸਾ ਸਿੰਘ ਵਲਟੋਹਾ ਨੂੰ ਵਲਟੋਹਾ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਬੇਤੁਕਾ ਥੋਥਾ ਦੱਸਦੇ ਹੋਏ ਇਹਨਾਂ ਦਾ ਖੰਡਨ ਕੀਤਾ ਅੱਜ ਪ੍ਰੈਸ ਕਾਨਫਰੰਸ ਦੌਰਾਨ ਸਤਨਾਮ ਸਿੰਘ ਖੰਡਾ ਭਾਈ ਸਤਨਾਮ ਸਿੰਘ ਝੰਡੀਆਂ ਭਾਈ ਤਰਲੋਕ ਸਿੰਘ ਅਤੇ ਭਾਈ ਮੇਜਰ ਸਿੰਘ ਨੇ ਕਿਹਾ ਕਿ ਆਚਾਰ ਅਤੇ ਪੰਥਕ ਸੱਚਾਦਾਰ ਤੋਂ ਵਾਂਝੇ ਵਰਸਾ ਸਿੰਘ ਵਲਟੋਹਾ ਬੇਲਗਾਮ ਹੋ ਕੇ ਅਕਾਲੀ ਦਲ ਦਾ ਹੋਰ ਵੀ ਨੁਕਸਾਨ ਕਰਨ ਲਈ ਤੋ ਲਿਆ ਹੋਇਆ ਹੈ ਉਹਨਾਂ ਕਹੇ ਕਿ 2017 ਦੀ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਭਾਈ ਮੇਜਰ ਸਿੰਘ ਜੀ ਦੇ ਘਰ ਮਿਲਣ ਆਇਆ ਸੀ ਤੇ ਅਸੀਂ ਉਸ ਨੂੰ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੋਲਰ ਨੂੰ ਰਹਾ ਕਰ ਲਈ ਕਿਹਾ ਸੀ ਉਹਨਾਂ ਸਪਸ਼ਟ ਕੀਤਾ ਕਿ ਅਸੀਂ ਕੇਜਰੀਵਾਲ ਦਾ ਕਦੀ ਵੀ ਸਮਰਥਨ ਨਹੀਂ ਕੀਤਾ ਅਤੇ ਨਾ ਹੀ ਕਦੀ ਕਰਾਂਗੇ ਕਿਉਂਕਿ ਉਹ ਪੰਥ ਘੇਟਾਂ ਦੀ ਰਾਖੀ ਨਹੀਂ ਕਰ ਸਕਦਾ ਹਾਂ ਅਸੀਂ ਇਸ ਵਿਚਾਰ ਧਾਰਾ ਦੇ ਹਮੇਸ਼ਾ ਮਦਈ ਰਹੇ ਹਾਂ ਕਿ ਗੁਰਸਿੱਖਾਂ ਨੂੰ ਜਤਾਇਆ ਜਾਵੇ ਤਾਂ ਜੋ ਪੰਜਾਬ ਤੇ ਪੰਥ ਦਾ ਭਲਾ ਹੋ ਸਕੇ ਉਹਨਾਂ ਕਹੇ ਕਿ ਕੇਜਰੀਵਾਲ ਦੀ ਪੰਜਾਬ ਵਿੱਚ ਸਿਆਸੀ ਪੈਰ ਧਰਾਈ ਪਿੱਛੇ ਵਿਰਸਾ ਸਿੰਘ ਦੇ ਅਕਾਵਾਂ ਵੱਲੋਂ ਕੀਤੇ ਪੰਥਕ ਗੁਨਾਹ ਅਤੇ ਆਰਐਸਐਸ ਨਾਲ ਰਲ ਕੇ ਗੁਰਮਤ ਸਿਧਾਂਤਾਂ ਦੀਆਂ ਧੰਜੀਆਂ ਉਡਾਉਣਾ ਅਤੇ ਸਿੱਖ ਸੰਸਥਾਵਾਂ ਦਾ ਨਿੱਜੀ ਹਿੱਤਾਂ ਲਈ ਵਰਤਣਾ ਸ਼ਾਮਲ ਹੈ ਉਹਨਾਂ ਕਹੇ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਹਰ ਪੰਥਕ ਮੰਚ ਤੇ ਸ਼ਾਮਲ ਹੁੰਦੇ ਰਹੇ ਚਾਹੇ ਬਰਗਾੜੀ ਮੋਰਚਾ ਚਾਹੇ ਕੌਮੀ ਇਨਸਾਫ ਮੋਰਚਾ ਭਾਵੇਂ ਹੋਰ ਜਿੰਨੇ ਵੀ ਮੋਰਚੇ ਲੱਗੇ ਭਾਵੇਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਵਿਖੇ ਲਿਖਿਆ ਲੱਗਾ ਸੀ ਉੱਥੇ ਵੀ ਸਾਰੇ ਗਵਾਲੀਅਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਸਮਾਗਮ ਵੀ ਕਰਦੇ ਰਹੇ ਹਾਂ ਅੰਨਾ ਸਿੰਘਾਂ ਨੇ ਕਿਹਾ ਕਿ ਬਲਸਵਾ ਸਿੰਘ ਬਲਟੋਵਾ ਨੂੰ ਸਵਾਲ ਕੀਤਾ ਹੈ ਕਿ ਭਾਈ ਗੁਰਮਖ ਸਿੰਘ ਦੇ ਖਲਾਸੇ ਤੋਂ ਬਾਅਦ ਬਾਦਲਾਂ ਨੇ ਜਥੇਦਾਰਾਂ ਨੂੰ ਆਪਣੀ ਕੋਠੀ ਸਾਧ ਕੇ ਰਾਮ ਰਹੀਮ ਨੂੰ ਮੁਨਾਫ ਮੁਆਫ ਕਰਨ ਲਈ ਕਿਹਾ ਸੀ ਉਦੋਂ ਉਹ ਕਿਉਂ ਨਹੀਂ ਬੋਲੇ ਉਹ ਦੱਸ ਸਕਦੇ ਹਨ ਕਿ ਬਾਦਲਾਂ ਦੇ ਜਥੇਦਾਰਾਂ ਨੇ ਰਾਮ ਰਹੀਮ ਨੂੰ ਮੁਆਫੀ ਕਿਸ ਮੁਨਾਇਅਤ ਤੇ ਦਿੱਤੀ ਸੀ ਉਸ ਨੂੰ ਜਾਇਜ਼ ਸਾਬਤ ਕਰਨ ਲਈ ਗੁਰੂ ਕੀ ਗੋਲਕ ਵਿੱਚੋਂ 90 ਲੱਖ ਦਾ ਨਾਜਾਇਜ਼ ਖਰਚਾ ਇਸ਼ਤਿਹਾਰਾਂ ਤੇ ਕਿਉਂ ਖਰਚ-ਖਰਚ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਮਰ ਸਚਾਰ ਦੀ ਸੇਵਾ ਨਿਭਾਰ ਐ ਪੰਜ ਸਿੰਘਾਂ ਨੂੰ ਅੰਥਕ ਮਰਿਆਦਾ ਦੀ ਪਹਿਰੇਦਾਰੀ ਕਰਦੇ ਹੋਏ ਜਦ ਬਾਦਲ ਪਰਿਵਾਰ ਦੇ ਹੁਕਮ ਨਾਲ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਉਸ ਵੇਲੇ ਵਿਰਸਾ ਸਿੰਘ ਕਾਲਤਖਸਾਬ ਨਾਲ ਖੜਾ ਸੀ ਜਾਂ ਬਾਦਲਾਂ ਦੇ ਪੈਰਾਂ ਵਿੱਚ ਬੈਠਾ ਸੀ ਉਹਨਾਂ ਦੋਸ਼ ਲਗਾਇਆ ਕਿ ਵਿਰਸਾ ਸਿੰਘ ਪੰਥ ਵਿਰੋਧੀਆਂ ਦੇ ਇਸ਼ਾਰੇ ਤੇ ਧਾਰਮਿਕ ਸ਼ਖਸੀਅਤਾਂ ਦੀ کردار ਕੁਸੀ ਕਰਕੇ ਸਿੱਖ ਭਾਈਚਾਰੇ ਨਾਲ ਨੁਕਸਾਨ ਕਰਨ ਦਾ ਵੱਡਾ ਗੁਨਾਹ ਕਰ ਰਿਹਾ ਹੈ ਉਹਨਾਂ ਦਾ ਉਸ ਦਾ ਮੰਤਵ ਹੈ ਕਿ ਨਜ਼ਦੀਕੀ ਰਹੇ ਸਵਰਨ ਸਿੰਘ ਘੋਟਣੇ ਅਤੇ ਜਥੇਦਾਰ ਗੁਰਦੇਵ ਵੱਲੋਂ ਜਥੇਦਾਰ ਗੁਰਨਾਮ ਗੁਰਦੇਵ ਸਿੰਘ ਕੌਕੇ ਨੂੰ ਕੋ ਕੋ ਕੇ ਸ਼ਹੀਦ ਕਰਨ ਦੇ ਮਾਮਲੇ ਵਿੱਚ ਲੋਕਾਂ ਦਾ ਧਿਆਨ ਹਟਾਇਆ ਜਾ ਸਕੇ ਪੰਜ ਸਿੰਘਾਂ ਨੇ ਸੰਗਤ ਦੀ ਆਵਾਜ਼ ਦਾ ਹਵਾਲਾ ਦਿੰਦੇ ਹੋਏ ਵਿਰਸ ਸਿੰਘ ਵਟੋਵਾ ਨੂੰ ਸਵਾਲ ਕੀਤਾ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕੇ ਦੇ ਨਾਹਰਾ ਕਰਨ ਵਾਲਾ ਬਾਦਲਾਂ ਦੀ ਸੋਚ ਦਾ ਪਹਿਰੇਦਾਰ ਕਿਵੇਂ ਬਣ ਗਿਆ ਜਦ ਕਿ ਇਹਨਾਂ ਦੋਨਾਂ ਵਿੱਚ ਕੋਈ ਆਪਸੀ ਮੇਲ ਨਹੀਂ ਸੀ ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਆਪਣਾ ਸਿਆਸੀ ਆਧਾਰ ਗਵਾਉਣ ਕਾਰਨ ਕੇਵਲ 3 ਸੀਟਾਂ ਦੇ ਸੀਮਤ ਹੋ ਕੇ ਰਹਿ ਗਏ باوجود ਅਕਾਲੀ ਦਲ ਦਾ ਬਲਾਰਾ ਬਲਟੋਹਾ ਜ਼ਰੂਰ ਤੋਂ ਵੱਧ ਜੁਬਾਨ ਚਲਾ ਕੇ ਸਿੱਖ ਸਿਆਸਤ ਨੂੰ ਅੱਗੇ ਤੋਰਨ ਦੀ ਥਾਂ ਪਿੱਛੇ ਨੂੰ ਖਿੱਚ ਰਿਹਾ ਹੈ ਜਿਸ ਦੇ ਬਾਰੇ ਸਿਹਰਧ ਪੰਥਕ ਸਖਸ਼ ਸਿਆਸਤਦਾਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਸਿੰਘਾ ਨੇ ਵਿਰਸਾ ਸਿੰਘ ਨੂੰ ਸਵਾਲ ਕੀਤਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਪਿਤਾ ਬਲਵੰਤ ਸਿੰਘ ਮਾਸਣ, ਮਨਜੀਤ ਸਿੰਘ ਅਤੇ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਅਤੇ ਹਜ਼ਾਰਾਂ ਸਿੱਖਾਂ ਦੇ ਕਾਤਲ ਸੁਮੇਧ ਸੈਣੀ ਅਤੇ ਭਾਈ ਨੋਕ ਸਿੰਘ ਬੱਬਰ ਤੇ ਹੋਰ ਹੋਰ ਸਿੰਘਾਂ ਦਾ ਕਾਤਲ ਕਾਤਲ ਕਰਨ ਵਾਲੇ ਅਜਹਾਰ ਆਲਮ ਨੂੰ ਬਾਦਲਾਂ ਨੇ ਤਰੱਕੀਆਂ ਕਿਉਂ ਦਿੱਤੀਆਂ? ਵਿਰਸਾ ਸਿੰਘ ਵਲਟੋਆ ਪੰਥ ਨੂੰ ਇਹ ਵੀ ਦੱਸੇ ਕਿ ਅੰਮ੍ਰਿਤਸਰ 'ਚ 1978 ਬਾਦਲ ਸਰਕਾਰ ਵੱਲੋਂ ਅਤੇ ਨਕੋਦਰ 1900 ਨਕੋਦਰ ਵਿੱਚ 1986 'ਚ ਬਰਨਾਲਾ ਸਰਕਾਰ ਵੱਲੋਂ ਕਰਮਵਾਰ 13 ਸਿੰਘ ਅਤੇ 4 ਸਿੰਘਾਂ ਨੂੰ ਸ਼ਹੀਦ ਕਰਨ ਲਈ ਜ਼ਿੰਮੇਵਾਰ ਕੌਣ ਸੀ ਵਿਰਸਾ ਸਿੰਘ ਇਹ ਵੀ ਦੱਸਣਾ ਬਣਦਾ ਹੈ ਕਿ 1986 ਦੇ ਨਕੌਦਰ ਕੋਲੀ ਕਾਂਡ ਦੇ ਜ਼ਿੰਮੇਵਾਰ ਡੀਸੀ ਦਰਬਾਰਾ ਸਿੰਘ ਨੂੰ ਅਕਾਲੀ ਦਲ ਨੇ ਚੋਣ ਕਿਉਂ ਲੜਾਈ ਅਤੇ ਐਸਐਸਪੀ ਅਜਹਾਰ ਆलम ਦੀ ਪਤਨੀ ਨੂੰ ਅਕਾਲੀ ਦਲ ਵਿੱਚ ਅਹਿਮ ਅਹੁਦਾ ਕਿਉਂ ਦਿੱਤਾ ਗਿਆ ਵਿਰਸਾ ਸਿੰਘ ਵਲਟੋਆ ਪੰਥ ਨੂੰ ਇਹ ਜ਼ਰੂਰ ਦੱਸੇ ਕਿ ਭਾਜਪਾ ਨਾਲ ਭਾਈਵਾਲੀ ਸਮੇਂ ਪ੍ਰਧਾਨ ਮੰਤਰੀ ਟਲਬਿਹਾਰੀ ਆਜਬਾਈ ਤੇ ਨਰਿੰਦਰ ਮੋਦੀ ਸਮੇਂ ਅਕਾਲੀ ਦਲ ਦੇ ਬੰਦੀ ਅਕਾਲੀ ਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰਵਾਈ ਸੀ ਪੰਜਾਬ ਵਿੱਚ ਝੂਠੇ ਮੁਕਾਬਲਿਆਂ ਦੀ ਜਾਂਚ ਕਰਵਾ ਕੇ ਦੋਸ਼ੀ ਪੁਲਿਸ ਅਫਸਰਾਂ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ ਗਈ ਸੀ ਦੋ ਵਾਰ ਵਿਧਾਇਕ ਰਹੇ ਵਿਰਸਾ ਸਿੰਘ ਨੇ ਦੱਸਣ ਕਿ ਉਸ ਤੇ ਵਿਧਾਨ ਸਭਾ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਿਉਂ ਨਹੀਂ ਸੀ ਉਠਾਇਆ ਉਹਨਾਂ ਵਿਰਸਾ ਸਿੰਘ ਨੂੰ ਇਹ ਵੀ ਸਵਾਲ ਕੀਤਾ ਕਿ ਉਹ ਦੱਸੇ ਕਿ ਪੁਲਿਸ ਦੇ ਉੱਚ ਅਧਿਕਾਰੀ ਓਪੀ ਸ਼ਰਮਾ ਇਕਬਾਲ ਸਿੰਘ ਲਾਲਪੁਰਾ ਅਜਹਾਰ ਆलम ਸਵਰਨ ਸਵਰਨ ਘੋਟਣੇ ਇਹ ਉਹਨਾਂ ਦੇ ਨਾਲ ਗੁਪਤ ਸਬੰਧਾਂ ਕਿਹੋ ਜਿਹਾਂ ਇਹਨਾਂ ਦਾ ਰਿਹਾ ਹੈ ਕੀ ਇਹ ਦੱਸ ਸਕਦਾ ਹੈ ਕਿ ਦਿੱਲੀ ਦੇ ਮੰਚੰਡਾ ਮੰਚੰਡਾ ਕਾਂਡ ਕੇਸ ਵਿੱਚ ਇਸ ਦੀ ਜਮਾਨਤ ਜਿਸ ਨੇ ਦਿੱਤੀ ਸੀ ਅੱਜ ਇਸ ਦੀ ਵਫਾਦਾਰੀ ਉਹਨਾਂ ਪ੍ਰਤੀ ਕਿੰਨੀ ਕ ਹੈ ਪੰਨਾ ਸਿੰਘਾ ਨੇ ਕਿਹਾ ਅਸੀਂ ਭਰਾ ਭਰਾ ਮਾਰੂ ਸ਼ਬਦੀ ਜੰਗ ਦੀ ਸਿਆਸਤ ਵਿੱਚ ਵਿਸ਼ਵਾਸ ਨਹੀਂ ਰੱਖਦੇ ਪਰ ਜਦ ਹਾਰੇ ਅਤੇ ਨਕਾਰੇ ਸਿਆਸਦਾਨ ਬੇਲੋੜੀ ਕਰਦਾਰ 쿠શી ਦੇ ਯਤਨ ਕਰਨ ਦਾ ਪੰਥ ਹਿੱਤਾਂ ਦੀ ਰਾਖੀ ਕਰਨ ਲਈ ਜਵਾਬ ਦੇਣੇ ਮਜਬੂਰੀ ਬਣ ਜਾਂਦੀ ਸੀ ਭਾਈ ਸਤਨਾਮ ਸਿੰਘ ਖੰਡਾ ਭਾਈ ਪ੍ਰਮੋਦ ਸਿੰਘ ਝੰਡੀਆਂ ਭਾਈ ਤਰਲੋਸ ਭਾਈ ਮੇਜਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ